ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਹੇ ਜਾਣ ਸੰਬੰਧੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਅਤੇ ਹੋਰ ਬੁੱਧੀਜੀਵੀਆਂ ਦੀ ਇੱਕ ਅਹਿਮ ਮੀਟਿੰਗ ਡਾਕਟਰ ਅੰਬੇਡਕਰ ਭਵਨ, ਅਰਬਨ ਅਸਟੇਟ ਫਗਵਾੜਾ ਵਿਖੇ ਹੋਈ। ਮੀਟਿੰਗ ਦੌਰਾਨ ਜਿੱਥੇ ਸੰਤ ਸਮਾਜ ਵੱਲੋਂ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਇਸ ਮੀਟਿੰਗ ਦੌਰਾਨ 108 ਸੰਤ ਮਹਿੰਦਰਪਾਲ ਜੀ ਪੰਡਵਾ, ਸੰਤ ਲੇਖਰਾਜ ਜੀ ਪਿੰਡ ਬੱਲਾਂ, ਸੰਤ ਕੁਲਵੰਤ ਰਾਮ ਜੀ ਭਰੋ ਮਜਾਰਾ, ਸੰਤ ਜਸਵਿੰਦਰ ਸਿੰਘ ਡਾਂਡੀਆ, ਸੰਤ ਸਤਨਾਮ ਦਾਸ ਨਰੂੜ, ਸੰਤ ਕੇਵਲ ਸਿੰਘ ਚਾਦਰ ਸ਼੍ਰੀ ਖੁਰਾਲਗੜ੍ਹ ਸਾਹਿਬ ਵਾਲੇ, ਸੰਤ ਬੀਬੀ ਮੀਨਾ ਰਾਣੀ ਜੀ ਜੇਜੋਂ ਤੋਂ ਇਲਾਵਾ ਜੱਸੀ ਤੱਲਣ, ਸੁਰਿੰਦਰ ਢੰਡਾ, ਅਮਰਜੀਤ ਖੁੱਤਣ ਅਤੇ ਜਰਨੈਲ ਨੰਗਲ ਉਚੇਚੇ ਤੌਰ ਤੇ ਹਾਜ਼ਰ ਹੋਏ। ਮੀਟਿੰਗ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਆਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਹਿਣ ਦੇ ਆਦੇਸ਼ ਜਾਰੀ ਕੀਤੇ ਗਏ ਹਨ, ਉਹ ਸਰਾਸਰ ਨਿੰਦਣਯੋਗ ਨੇ। ਉਨ੍ਹਾਂ ਕਿਹਾ ਕਿ ਰਵਿਦਾਸੀਆ ਭਾਈਚਾਰੇ ਲਈ ਇਹ ਸ਼ਬਦ ਸਹਿਣਯੋਗ ਨਹੀਂ ਹਨ। ਇਸ ਤੋਂ ਇਲਾਵਾ ਉਨ੍ਹਾਂ ਆਖਿਆ ਕਿ ਸਮੁੱਚਾ ਸੰਤ ਸਮਾਜ ਇੱਕ ਹੈ ਤੇ ਇੱਕ ਹੀ ਰਹੇਗਾ। ਹੋਰ ਕੀ ਕਿਹਾ ਸੰਤ ਮਹਾਂਪੁਰਸ਼ਾਂ ਨੇ, ਜਰਾ ਤੁਸੀਂ ਵੀ ਸੁਣੋ।
ਉਹਨਾਂ ਨੂੰ ਗੁਰੂ ਕਿਉਂ ਨਹੀਂ ਕਹਿ ਸਕਦੇ? ਕਿਉਂਕਿ ਗੁਰਬਾਣੀ ਜਿਹੜੀ ਆ, ਇਹ ਮਹਾਪੁਰਸ਼ਾਂ ਨੇ ਉਚਾਰੀ ਆ। ਗੁਰਬਾਣੀ ਪਹਿਲਾਂ ਨਹੀਂ, ਗੁਰਬਾਣੀ ਬਾਅਦ ਚ ਆਈ ਆ। ਇਹ ਮਹਾਪੁਰਸ਼ਾਂ ਨੇ ਬਾਣੀ ਉਚਾਰਨ ਕੀਤੀ ਆ, ਜਿਹੜੀ ਕਿ ਇਹ ਮਤਲਬ 52 ਰਾਜੇ ਰਾਣੀਆਂ ਗੁਰੂ ਰਵਿਦਾਸ ਜੀ ਦੇ ਸੇਵਕ ਆ, ਕਬੀਰ ਮਹਾਰਾਜ ਦੇ ਬਹੁਤ ਰਾਜੇ ਰਾਣੀਆਂ ਸੇਵਕ ਆ, ਹੋਰ ਗੁਰੂਆਂ ਦੇ ਕਾਫੀ ਸੇਵਕ ਆ। ਉਹਨਾਂ ਲਈ ਜਿਹੜਾ ਗੁਰੂ ਦਾ ਰੁਤਬਾ ਆ, ਉਹ ਬਹੁਤ ਵੱਡਾ ਆ। ਗੁਰੂ ਰਵਿਦਾਸ ਜੀ ਗੁਰੂ ਆ ਔਰ ਗੁਰੂ ਰਹਿਣਗੇ।
ਬਾਬਾ ਜੀ, ਇੱਕ ਚੱਕ ਹਕੀਮ ਵਿਖੇ ਵੀ ਮੀਟਿੰਗ ਹੋਈ ਸੀਗੀ, ਸਾਧੂ ਸੰਪਰਦਾਇ ਸੁਸਾਇਟੀ, ਸੰਤ ਸਮਾਜ ਇਕੱਠਾ ਹੋਇਆ ਸੀਗਾ। ਕਾਰਨ ਕੀ ਕਿ ਇਹ ਦੋ ਮੀਟਿੰਗਾਂ ਕਰਾਉਣੀਆਂ ਪਈਆਂ, ਇੱਕ ਸਟੇਜ ਤੇ ਕਿਉਂ ਨਹੀਂ ਹੋਏ?
ਇੱਕ ਸਟੇਜ ਦੇ ਉੱਤੇ ਜਿੱਦਾਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਇੱਕ ਸਰਮੌਰ ਸੰਸਥਾ ਆ, ਜਿੱਦਾਂ ਸ਼੍ਰੀ SGPC ਆ, ਸ਼੍ਰੋਮਣੀ ਅਕਾਲੀ ਦਲ ਕਮੇਟੀ ਆ ਅੰਮ੍ਰਿਤਸਰ, ਐਸੇ ਤਰ੍ਹਾਂ ਸਾਡੀ ਵੀ ਇੱਕ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸਰਮੌਰ ਸੰਸਥਾ ਆ। ਜਦੋਂ ਵੀ ਕੋਈ ਗੱਲ ਕਰਦੇ ਆ, ਅੱਜ ਵੀ ਇੱਥੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਇਹ ਮੀਟਿੰਗ ਰੱਖੀ ਆ ਔਰ ਜਿੰਨੀਆਂ ਵੀ ਜਥੇਬੰਦੀਆਂ ਦੂਸਰੀਆਂ ਆ, ਉਹਨਾਂ ਸ਼੍ਰੋਮਣੀ ਕਮੇਟੀਆਂ ਹੋਈਆਂ, ਹਿੰਦੂ ਧਰਮ ਦੇ ਹੋਏ, ਉਹ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਨਾਲ ਸੰਪਰਕ ਕਰਦੇ ਆ। ਪਰ ਸਾਡੀਆਂ ਜਥੇਬੰਦੀਆਂ ਜਿਹੜੀਆਂ ਆ, ਉਹ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਉਹ ਬੈਨਰ ਉਹਨਾਂ ਨੇ ਪੋਸਟਰ ਦੇ ਵਿੱਚ ਨਹੀਂ ਦਿੱਤਾਗਾ, ਜਿਸ ਕਰਕੇ ਸੰਤ ਸਮਾਜ ਨੇ ਉਹ ਇਤਰਾਜ਼ ਕੀਤਾ ਵੀ ਇੱਕ ਸਾਡੀ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਸਰਮੌਰ ਸੰਸਥਾ ਆ, ਕਿਸੇ ਉਹ ਡੇਰਿਆਂ ਸਾਧੂਆਂ ਦੀ ਆ, ਕਿਸੇ ਆਮ ਆਮ ਲੋਕਾਂ ਦੀ ਨਹੀਂ ਗੀ। ਇੱਕ ਬਹੁਤ ਵੱਡੀ ਇਸ ਹੈਗੀ ਆ। ਜੇ ਆਮ ਦੁਨਿਆਵੀ ਲੋਕ, ਆਮ ਲੋਕ, ਆਪ ਜਥੇਬੰਦੀਆਂ, ਜੇ ਸੰਤ ਸਮਾਜ ਦਾ ਇਹਦੇ ਵਿੱਚ ਬਹੁਤ ਘਾਟਾ ਆ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਬਹੁਤ ਘਾਟਾ ਹੈ ਜੇ ਅਸੀਂ ਦੂਸਰੇ ਉਹਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਜ਼ਿਕਰ ਨਹੀਂ ਕਰਦੇ, ਸਟੇਜਾਂ ਦੇ ਅਸੀਂ ਅਨਾਉਂਸ ਕਰੀ ਜਾਂਦੇ ਆ।
ਇਹ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਕਿ ਇੱਕ ਸਟੇਜ ਤੇ ਹੋਇਆ ਜਾਵੇ?
ਅੱਜ ਦੇਖੇ ਜਾ, ਅੱਜ ਸਾਰੀਆਂ ਜਥੇਬੰਦੀਆਂ ਜਿੰਨੀਆਂ ਆ, ਸੰਤ ਸਮਾਜ ਆ, ਚਾਹੇ ਉਹ ਸਾਡੇ ਮਤਭੇਦ ਆ, ਸਾਡਾ ਕਿਸੇ ਨਾਲ ਕੋਈ ਨਿੱਜੀ ਬੈਰ ਨਹੀਂ, ਵਿਰੋਧ ਨਹੀਂ, ਸਾਡੇ ਵਿਚਾਰਾਂ ਦੇ ਝਗੜੇ ਹੋ ਸਕਦੇ ਆ, ਸਾਡੇ ਆਪਣੇ ਝਗੜੇ ਹੋ ਸਕਦੇ ਆ, ਪਰ ਅਸੀਂ ਸਮਾਜਿਕ ਦੇ ਲਈ ਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਦੇ ਲਈ ਅਸੀਂ ਇੱਕ ਆ ਔਰ ਇੱਕ ਰਹਾਂਗੇ।
ਸਮਾਜ ਲਈ ਅੱਜ ਕੀ ਐਲਾਨ ਕੀਤਾ ਸਟੇਜ ਤੋਂ ਔਰ ਮੈਸੇਜ ਕੀ ਆ ਸੰਗਤ ਨੂੰ?
ਸੰਗਤ ਨੂੰ ਇਹੀ ਮਤਲਬ ਕਿਹਾ ਕਿ ਸਾਡੇ ਗੁਰੂ ਸਤਿਗੁਰੂ ਜੀ ਆ ਔਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ, ਜਿਹੜੇ ਇਹ ਅਨਾਉਂਸ ਕਰਦੇ ਆ, ਅਸੀਂ ਉਹਨਾਂ ਨੂੰ ਲੈਟਰ ਜਾਰੀ ਕਰਾਂਗੇ ਔਰ ਉਹਨਾਂ ਤੋਂ ਕਹਾਂਗੇ ਉਹ ਜਿਹੜਾ ਉਹਨਾਂ ਨੇ ਸਾਨੂੰ ਇਹ ਲੈਟਰ ਜਾਰੀ ਕੀਤਾ, ਅਸੀਂ ਉਹਨੂੰ ਵਾਪਸ ਕਰਾਂਗੇ।